ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 6:30। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਸਵੇਰੇ 2:30 ਤੋਂ 3 ਵਜੇ ਉੱਠਣ ਦੇ ਕੀ ਲਾਭ ਨੇ ਤੇ ਇਸ ਸਮੇਂ ਇਸ਼ਨਾਨ ਕਰਨ ਦੇ ਨਾਲ ਸਾਨੂੰ ਕੀ ਫਲ ਮਿਲਦਾ ਹੈ ਤੇ ਸਿੱਖ ਇਤਿਹਾਸ ਦੇ ਵਿੱਚ ਇਸ ਬਾਰੇ ਗੁਰੂ ਸਾਹਿਬ ਜੀ ਦੇ ਕੀ ਵਚਨ ਨੇ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਉੱਤੇ ਅਮਲ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਜਿਨ੍ਹਾਂ ਨੇ ਕੱਲ ਦੀ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਸਹੀ ਆਨਸਰ ਦਿੱਤਾ ਸੀ, ਉਹਨਾਂ ਦੇ ਚੈਨਲ ਦਾ ਨਾਮ ਹੈ ਪੰਜਾਬ ਦੀ ਮਿੱਟੀ। ਸੋ ਜੇ ਤੁਸੀਂ ਵੀ ਚਾਹੁੰਦੇ ਹੋ ਆਪਾਂ ਤੁਹਾਡੇ ਚੈਨਲ ਦਾ ਨਾਮ ਲਈਏ, ਸੋ ਇਸ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਇਹਦੇ ਵਿੱਚ ਪੁੱਛੇ ਹੋਏ ਸਵਾਲ ਦਾ ਜਵਾਬ ਸਭ ਤੋਂ ਪਹਿਲਾਂ ਸਹੀ ਦਿਓ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਅੱਗੇ ਕੰਟੀਨਿਊ। ਦੇਖੋ, ਜੇ ਦੁਨਿਆਵੀ ਤੌਰ ਤੇ ਵੀ ਆਪਾਂ ਦੇਖੀਏ ਨਾ, ਤਾਂ ਜਿਹੜੇ ਵੀ ਲੋਕ ਸਵੇਰ ਦੇ ਟਾਈਮ ਸਾਝਰੇ ਉੱਠਦੇ ਨੇ, ਸਾਝਰੇ ਉੱਠ ਕੇ ਆਪਣੇ ਕੰਮ ਧੰਦੇ ਕਰਦੇ ਨੇ, ਤਾਂ ਉਹ ਬਹੁਤ ਖੁਸ਼ ਰਹਿੰਦੇ ਨੇ ਤੇ ਸੁਖਾਲੇ ਰਹਿੰਦੇ ਨੇ। ਕਿਉਂਕਿ ਜਦੋਂ ਆਪਾਂ ਟਾਈਮ ਤੇ ਉੱਠ ਕੇ ਆਪਦੇ ਕੰਮ ਧੰਦੇ ਨਿਬੇੜ ਲੈਂਦੇ ਆ ਨਾ, ਤਾਂ ਸਾਡਾ ਦਿਮਾਗ ਜਿਹੜਾ ਰਿਲੈਕਸ ਰਹਿੰਦਾ, ਟੈਨਸ਼ਨ ਫਰੀ ਰਹਿੰਦਾ, ਕੋਈ ਭੱਜ ਦੌੜ ਨਹੀਂ ਹੁੰਦੀ, ਕੋਈ ਆਪਾਂ ਨੂੰ ਕਾਹਲ ਨਹੀਂ ਹੁੰਦੀ ਤੇ ਉਹਦੇ ਨਾਲ ਅਸੀਂ ਖੁਸ਼ ਵੀ ਰਹਿੰਦੇ ਆ। ਸਾਡਾ ਜਿਹੜਾ ਹੈਗਾ ਮਾਈਂਡ ਹੈ ਉਹ ਬਹੁਤ ਜ਼ਿਆਦਾ ਰਿਲੈਕਸ ਤੇ ਖੁਸ਼ੀ ਮਹਿਸੂਸ ਕਰਦਾ। ਪਰ ਜੇ ਆਪਾਂ ਦੂਜੇ ਪਾਸੇ ਕਦੇ ਲੇਟ ਹੋ ਜਾਂਦੇ ਆ, ਕਦੇ ਲੇਟ ਉੱਠ ਖੜੀਏ, ਤਾਂ ਤੁਸੀਂ ਦੇਖਿਆ ਹੋਣਾ ਬੜੀ ਭੱਜ ਦੌੜ ਹੁੰਦੀ ਹੈ, ਆਪਾਂ ਨੂੰ ਕਾਹਲ ਹੁੰਦੀ ਹੈ ਵੀ ਛੇਤੀ ਆਹ ਕੰਮ ਵੀ ਕਰਨਾ, ਆਹ ਵੀ ਕਰਨਾ ਟਾਈਮ ਤੇ, ਹਨਾ। ਤੇ ਉਹਦੇ ਨਾਲ ਕੀ ਆ, ਸਾਡੇ ਦਿਮਾਗ ਵਿੱਚ ਟੈਨਸ਼ਨ ਵੱਧ ਜਾਂਦੀ ਹੈ ਤੇ ਭੱਜ ਦੌੜ ਦੇ ਨਾਲ ਫਿਰ ਜਿਹੜਾ ਸਾਡਾ ਮਾਈਂਡ ਉਹ ਵੀ ਰਿਲੈਕਸ ਨਹੀਂ ਰਹਿੰਦਾ, ਸਾਨੂੰ ਚਿੜ ਵੀ ਚੜ੍ਹਦੀ ਹੈ, ਗੁੱਸਾ ਵੀ ਆਉਂਦਾ। ਤੇ ਇੱਕ ਸਿਆਣਿਆਂ ਦੀ ਕਹਾਵਤ ਵੀ ਹੈ ਕਿ ਵੇਲੇ ਦੇ ਗੱਫੇ ਤੇ ਕਵੇਲੇ ਦੀਆਂ ਟੱਕਰਾਂ, ਹੈਨਾ। ਸੋ ਇਸੇ ਤਰੀਕੇ ਨਾਲ ਸਿੱਖ ਇਤਿਹਾਸ ਦੇ ਵਿੱਚ ਵੀ ਆਪਾਂ ਨੂੰ ਗੁਰੂ ਸਾਹਿਬਾਨਾਂ ਨੇ ਇਸ ਚੀਜ਼ ਬਾਰੇ ਕੁਝ ਸਮਝਾਇਆ। ਇਹ ਵੀਡੀਓ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਦਾ ਕਾਰਨ ਜਿਹੜਾ ਮੇਨ ਹੈ, ਕਾਫੀ ਵਾਰ ਮੈਂ ਤੁਹਾਡੇ ਨਾਲ gurbani ਦੀ ਵੀਡੀਓ ਸ਼ੇਅਰ ਕੀਤੀਆਂ ਨੇ ਤੇ ਮੈਂ ਅਕਸਰ ਤੁਹਾਨੂੰ ਕਹਿੰਦੀ ਹੁੰਦੀ ਆ ਵੀ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਜਿਹੜਾ ਪਾਠ ਕਰੋ, ਹਨਾ। ਤਾਂ ਬਹੁਤ ਸਾਰੇ ਕਈ ਵਾਰੀ ਕਮੈਂਟ ਇਦਾਂ ਦੇ ਆਏ ਹੁੰਦੇ ਆ ਥੱਲੇ ਕਿ ਤੁਸੀਂ ਬਿਨਾਂ ਇਸ਼ਨਾਨ ਕੀਤੇ ਵੀ ਸਿਮਰਨ ਕਰ ਸਕਦੇ ਹੋ। ਹਾਂਜੀ, ਕਰ ਸਕਦੇ ਹੋ, ਪਰ ਇਸ਼ਨਾਨ ਕਰਨ ਦੀ ਵੀ ਬਹੁਤ ਮਹੱਤਤਾ ਹੈ, ਉਸ ਦਾ ਵੀ ਸਾਨੂੰ ਫਲ ਮਿਲਦਾ ਹੈ। ਸੋ ਤਾਂ ਕਿ ਆਪਾਂ ਹਰ ਇੱਕ ਗੱਲ ਨੂੰ ਇੱਕ ਚੰਗੇ ਤਰੀਕੇ ਨਾਲ ਸਮਝ ਸਕੀਏ, ਚੰਗੇ ਪਹਿਲੂ ਨਾਲ ਸਮਝ ਸਕੀਏ, ਇਸੇ ਕਰਕੇ ਮੈਂ ਤੁਹਾਡੇ ਨਾਲ ਇਦਾਂ ਦੀਆਂ ਜਿਹੜੀ ਵੀਡੀਓ ਸ਼ੇਅਰ ਕਰਦੀ ਰਹਿੰਦੀ ਹਾਂ।
ਸੋ ਇਸੇ ਕਰਕੇ ਮੇਰਾ ਮਨ ਕੀਤਾ ਕਿ ਅੱਜ ਆਪਾਂ ਇਸ ਬਾਰੇ ਵੀ ਵੀਡੀਓ ਬਣਾਈਏ, ਤਾਂ ਕਿ ਜਿਹੜੇ ਆਪਣੇ ਮਨ ਵਿੱਚ ਡਾਊਟ ਹੈ ਵੀ ਨਹੀਂ ਜੀ, ਇਸ਼ਨਾਨ ਨਹੀਂ ਕਰਨਾ ਚਾਹੀਦਾ, ਇਸ਼ਨਾਨ ਕਰਨਾ ਕੁਝ ਨਹੀਂ ਹੁੰਦਾ, ਤਾਂ ਫਿਰ ਆਪਾਂ ਨੂੰ ਉਸ ਬਾਰੇ ਵੀ ਸਮਝ ਆ ਸਕੇ, ਉਸ ਤੇ ਵੀ ਆਪਾਂ ਚਾਨਣਾ ਪਾ ਸਕੀਏ। ਇੱਕ ਵਾਰੀ ਦੀ ਗੱਲ ਹੈ, ਸਿੱਖ ਇਤਿਹਾਸ ਵਿੱਚ ਜਦੋਂ ਪਹਿਲੇ ਪਾਤਸ਼ਾਹੀ ਗੁਰੂ ਨਾਨਕ ਦੇਵ ਮਹਾਰਾਜ ਜੀ ਸਰੀਰਕ ਜਾਮੇ ਵਿੱਚ ਹਾਜ਼ਰ ਨਾਜ਼ਰ ਸਨ, ਉਸ ਸਮੇਂ ਨਾ ਜਿਹੜੀਆਂ ਵੀ ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨ ਲਈ ਆਉਂਦੀਆਂ, ਜਿਹੜੇ ਵੀ ਆਪਣੇ ਉਹ ਦੁੱਖ ਗੁਰੂ ਸਾਹਿਬ ਨਾਲ ਸਾਂਝੇ ਕਰਦੀਆਂ, ਕੋਈ ਵੀ ਕੰਮ ਰੁਕਿਆ ਹੁੰਦਾ, ਕੋਈ ਮੁਸ਼ਕਿਲ ਹੁੰਦੀ, ਘਰ ਵਿੱਚ ਕੋਈ ਕਸ਼ਟ ਹੁੰਦਾ, ਦੁੱਖ ਹੁੰਦਾ ਜਾਂ ਗਰੀਬੀ ਹੁੰਦੀ, ਤਾਂ ਹਮੇਸ਼ਾ ਪਹਿਲੇ ਪਾਤਸ਼ਾਹੀ ਮਹਾਰਾਜ ਜੀ ਉਹਨਾਂ ਨੂੰ ਵਚਨ ਕਰਦੇ ਕਿ ਅੰਮ੍ਰਿਤ ਵੇਲੇ ਉੱਠਿਆ ਕਰੋ, ਇਸ਼ਨਾਨ ਕਰਕੇ ਜਿਹੜਾ ਗੁਰੂ ਸਾਹਿਬ ਦੇ ਚਰਨੀ ਲੱਗਿਆ ਕਰੋ, ਬਾਣੀ ਜਪਿਆ ਕਰੋ। ਤਾਂ ਇੱਕ ਵਾਰੀ ਨਾ ਮਤਲਬ ਇੱਕ ਗੁਰਸਿੱਖ ਦੇ ਦਿਮਾਗ ਵਿੱਚ ਇਹ ਸਵਾਲ ਆਇਆ ਵੀ ਗੁਰੂ ਸਾਹਿਬ ਜੀ, ਤੁਸੀਂ ਹਮੇਸ਼ਾ ਬਾਣੀ ਜਪਣ ਲਈ ਕਹਿੰਦੇ ਹੋ, ਵੀ ਉਹਦੀ ਮਹੱਤਤਾ ਤਾਂ ਚਲੋ ਸਾਨੂੰ ਤੁਸੀਂ ਸਮਝਾ ਚੁੱਕੇ ਹੋ, ਪਰ ਵੀ ਜਿਹੜਾ ਅੰਮ੍ਰਿਤ ਵੇਲੇ ਤੁਸੀਂ ਕਹਿੰਦੇ ਹੋ ਵੀ ਉੱਠ ਕੇ ਇਸ਼ਨਾਨ ਕਰੋ, ਫਿਰ ਗੁਰੂ ਦੇ ਚਰਨੀ ਲੱਗੋ, ਬਾਣੀ ਜਪੋ, ਕੀ ਇਸ਼ਨਾਨ ਕਰਨ ਦਾ ਵੀ ਕੋਈ ਫਲ ਮਿਲਦਾ? ਤਾਂ ਮਹਾਰਾਜ ਜੀ ਨੇ ਮੁਸਕਰਾ ਕੇ ਹੱਸਦੇ ਹੋਏ ਕਿਹਾ, ਕਹਿੰਦੇ ਕਿ ਵੀ ਜਿਹੜਾ ਵੀ ਇਨਸਾਨ ਵੀ ਇਸ਼ਨਾਨ ਕਰਦਾ ਨਾ ਅੰਮ੍ਰਿਤ ਵੇਲੇ, ਉਸ ਨੂੰ ਉਸਦੇ ਕੀਤੇ ਹੋਏ ਇਸ਼ਨਾਨ ਦਾ ਵੀ ਫਲ ਮਿਲਦਾ। ਤੇ ਫਿਰ ਉਸ ਗੁਰਸਿੱਖ ਨੇ ਪੁੱਛਿਆ ਵੀ ਮਹਾਰਾਜ ਜੀ, ਕਿਸ ਤਰੀਕੇ ਨਾਲ ਤੇ ਕਿਸ ਸਮੇਂ ਉੱਠ ਕੇ ਇਸ਼ਨਾਨ ਕਰਨਾ ਫਲ ਮਿਲਦਾ? ਤਾਂ ਮਹਾਰਾਜ ਜੀ ਨੇ ਵਚਨ ਕੀਤੇ ਵੀ ਜਿਹੜਾ ਇਨਸਾਨ 2-2:30 ਵਜੇ ਉੱਠ ਕੇ ਇਸ਼ਨਾਨ ਕਰਕੇ ਗੁਰੂ ਦੇ ਚਰਨੀ ਲੱਗਦਾ, ਉਹਨੂੰ ਤਾਂ 1.25 ਮਣ ਸੋਨੇ ਜਿੰਨਾ ਫਲ ਮਿਲਦਾ। ਤੇ ਫਿਰ ਮਹਾਰਾਜ ਜੀ ਨੇ ਉਸ ਤੋਂ ਬਾਅਦ ਵਚਨ ਕੀਤੇ, ਕਹਿੰਦੇ ਜੇ ਕੋਈ ਉਸ ਤੋਂ ਲੇਟ ਉੱਠ ਕੇ ਜਿਹੜਾ ਹੈਗਾ ਇਸ਼ਨਾਨ ਕਰਦਾ, ਤਾਂ ਉਹਨੂੰ 1.25 ਮਣ ਚਾਂਦੀ ਜਿੰਨਾ ਫਲ ਮਿਲਦਾ। ਕਹਿੰਦੇ ਜੇ ਉਸ ਤੋਂ ਵੀ ਲੇਟ ਉੱਠ ਕੇ ਕੋਈ ਇਸ਼ਨਾਨ ਕਰਦਾ, ਤਾਂ ਉਹਨੂੰ 1.25 ਮਣ ਤਾਂਬੇ ਜਿੰਨਾ ਫਲ ਮਿਲਦਾ। ਤੇ ਜੇ ਕੋਈ ਮਤਲਬ ਜਿਵੇਂ ਆਪਾਂ ਕਹਿੰਦੇ ਨਾ ਵੀ 5:30 6 ਵਜੇ ਉੱਠ ਕੇ ਇਸ਼ਨਾਨ ਕਰਕੇ ਗੁਰੂ ਦੇ ਚਰਨੀ ਲੱਗਦਾ, ਤਾਂ ਮਹਾਰਾਜ ਜੀ ਕਹਿੰਦੇ ਉਹਨੂੰ 1.25 ਮਣ ਅਨਾਜ ਜਿੰਨਾ ਫਲ ਮਿਲਦਾ। ਪਰ ਜੇ ਕਹਿੰਦੇ ਦਿਨ ਚੜ੍ਹੇ ਕੋਈ ਇਸ਼ਨਾਨ ਕਰਦਾ, ਦਿਨ ਦੇ ਸਮੇਂ ਕੋਈ ਇਸ਼ਨਾਨ ਕਰਕੇ, ਚਾਹੇ ਫਿਰ ਉਹ gurbani ਹੀ ਕਿਉਂ ਨਹੀਂ ਜਪਦਾ, ਪਰ ਉਹਨੂੰ ਉਹਦੇ ਕੀਤੇ ਹੋਏ ਇਸ਼ਨਾਨ ਦਾ ਕੋਈ ਫਲ ਨਹੀਂ ਮਿਲਦਾ। ਕਿਉਂਕਿ ਦਿਨੇ ਜਿਹੜਾ ਹੈਗਾ ਵੀ ਆਪਾਂ ਆਪਣੀ ਸਰੀਰਕ ਸੋਧ ਵਾਸਤੇ ਜਾਂ ਸਾਫ਼ ਸਫਾਈ ਵਾਸਤੇ ਜਿਹੜਾ ਹੈਗਾ ਆਪਾਂ ਇਸ਼ਨਾਨ ਕਰਦੇ ਹਾਂ, ਪਰ ਜਿਹੜਾ ਵੀ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਦਾ ਤੇ ਜਿਹੜੇ ਜਿਹੜੇ ਸਮੇਂ ਮੈਂ ਤੁਹਾਨੂੰ ਦੱਸੇ ਨੇ ਉਹਨਾਂ ਸਮਿਆਂ ਤੇ ਉੱਠ ਕੇ ਇਸ਼ਨਾਨ ਕਰਦਾ ਨਾ, ਤਾਂ ਫਿਰ ਸਾਨੂੰ ਇਹਦਾ ਵੀ ਫਲ ਮਿਲਦਾ। ਸੋ ਇਹ ਮੈਂ ਤੁਹਾਡੇ ਨਾਲ ਤਾਂ ਸ਼ੇਅਰ ਕੀਤਾ ਕਿਉਂਕਿ ਬਹੁਤ ਸਾਰੇ ਲੋਕ ਕਈ ਵਾਰੀ ਸਾਡੇ ਦਿਮਾਗ ਵਿੱਚ ਇਹ ਚੀਜ਼ ਪਾ ਦਿੰਦੇ ਆ ਵੀ ਨਹੀਂ, ਇਸ਼ਨਾਨ ਕਰਨ ਦੀ ਕੋਈ ਜ਼ਰੂਰਤ ਨਹੀਂ, ਇਸ਼ਨਾਨ ਕਰਨਾ ਕੁਝ ਨਹੀਂ ਹੁੰਦਾ। ਤੇ ਦੇਖੋ, ਜੇ ਇਸ਼ਨਾਨ ਕਰਨ ਦੇ ਨਾਲ ਕੁਝ ਨਹੀਂ ਹੁੰਦਾ ਤਾਂ ਪਹਿਲੇ ਪਾਤਸ਼ਾਹੀ ਮਹਾਰਾਜ ਜੀ ਨੇ ਸਾਨੂੰ ਇਹ ਵਚਨ ਕਰਕੇ ਸਮਝਾਇਆ, ਠੀਕ ਹੈ, ਵੀ ਇਸ ਦਾ ਵੀ ਸਾਨੂੰ ਫਲ ਮਿਲਦਾ। ਸੋ ਜੇ ਆਪਾਂ ਸੁੱਚਮਤਾ ਦਾ ਖਿਆਲ ਰੱਖਦੇ ਹਾਂ, ਧਿਆਨ ਰੱਖਦੇ ਹਾਂ, ਆਪਾਂ ਇੱਕ ਚੀਜ਼ ਨੂੰ ਇੱਕ ਮਰਿਆਦਾ ਦੇ ਨਾਲ ਕਰਦੇ ਹਾਂ, ਤਾਂ ਸਾਨੂੰ ਉਸ ਦਾ ਵੀ ਫਲ ਜ਼ਰੂਰ ਮਿਲਦਾ।
ਠੀਕ ਹੈ ਜੀ। ਸੋ ਇਸ ਕਰਕੇ ਅੰਮ੍ਰਿਤ ਵੇਲੇ ਕੋਸ਼ਿਸ਼ ਕਰਿਆ ਕਰੋ ਵੀ ਸਭ ਤੋਂ ਪਹਿਲਾਂ ਉੱਠ ਕੇ ਇਸ਼ਨਾਨ ਕਰਕੇ ਫੇਰ ਹੀ ਪਰਮਾਤਮਾ ਦੇ ਚਰਨੀਂ ਲੱਗਿਆ ਜਾਵੇ। ਤੇ ਜੇ ਆਪਾਂ ਸਿਮਰਨ ਕਰਦੇ ਆ ਜਾਂ ਮੂਲ ਮੰਤਰ ਸਾਹਿਬ ਕਰਦੇ ਆ, ਉਹ ਆਪਾਂ ਜ਼ਰੂਰ ਬਿਨਾਂ ਇਸ਼ਨਾਨ ਕੀਤੇ ਕਰ ਸਕਦੇ ਆ, ਪਰ ਜੇ ਆਪਾਂ ਇਸ਼ਨਾਨ ਕਰਕੇ ਕਰਦੇ ਆ ਤਾਂ ਫਿਰ ਸਾਨੂੰ ਉਸਦਾ ਦੁੱਗਣਾ ਫਲ ਮਿਲਦਾ ਹੈ। ਸੋ ਜੇ ਆਪਾਂ ਚਾਹੁੰਦੇ ਆ ਵੀ ਪਰਮਾਤਮਾ ਸਾਡੇ ਸਾਰੇ ਦੁੱਖਾਂ ਨੂੰ ਤੋੜ ਦੇਵੇ, ਸਾਡੇ ਸਾਰੇ ਕਸ਼ਟਾਂ ਨੂੰ ਦੂਰ ਕਰ ਦੇਵੇ, ਤਾਂ ਸਾਨੂੰ ਪੂਰਨ ਤੌਰ ਤੇ ਜਿਹੜਾ ਹੈਗਾ ਗੁਰੂ ਸਾਹਿਬ ਦੇ ਹੁਕਮਾਂ ਨੂੰ ਮੰਨਣਾ ਚਾਹੀਦਾ। ਤੇ ਨਾਲ ਹੀ ਬਾਕੀ ਅੱਜ ਦਾ ਸਵਾਲ ਹੈ ਜੀ ਵੀ ਕਿਹਨੇ ਗੁਰੂ ਸਾਹਿਬ ਜੀ ਨੂੰ ਪੁੱਛਿਆ ਸੀ ਵੀ ਅੰਮ੍ਰਿਤ ਵੇਲੇ ਉੱਠ ਕੇ ਕੀ ਫਲ ਮਿਲਦਾ ਇਸ਼ਨਾਨ ਕਰਨ ਦਾ ਤੇ ਕਿਹੜਾ-ਕਿਹੜਾ ਫਲ ਮਿਲਦਾ, ਇਹ ਅੱਜ ਦਾ ਸਵਾਲ ਹੈ। ਸੋ ਇਹ ਚੀਜ਼ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖਿਓ, ਕਿਉਂਕਿ ਨਾ ਅਕਸਰ ਮੈਂ ਕਈ ਵਾਰੀ ਖੁਦ ਵੀ ਪਰਸਨਲ ਤੌਰ ਤੇ ਜਦੋਂ ਕਿਸੇ ਨਾਲ ਗੱਲ ਕਰਦੀ ਹਾਂ, ਮੈਨੂੰ ਵੀ ਕਾਫੀ ਜਾਣੇ ਇਦਾਂ ਦੇ ਮਿਲ ਜਾਂਦੇ ਨੇ ਜਿਹੜੇ ਕਹਿੰਦੇ ਨੇ ਨਹੀਂ ਨਹੀਂ ਇਸ਼ਨਾਨ ਕਰਨਾ ਕੁਝ ਨਹੀਂ ਹੁੰਦਾ, ਤੁਸੀਂ ਬਿਨਾਂ ਇਸ਼ਨਾਨ ਕੀਤੇ ਵੀ ਜਿਹੜਾ ਪਾਠ ਕਰ ਸਕਦੇ ਹੋ। ਨਹੀਂ ਜੀ, ਦੇਖੋ ਇੱਕ ਸਤਿਕਾਰ ਹੁੰਦਾ, ਇੱਕ ਪ੍ਰੇਮ ਹੁੰਦਾ ਹੈ ਨਾ। ਜੇ ਆਪਾਂ ਸਤਿਕਾਰ ਕਰਦੇ ਹਾਂ, ਪ੍ਰੇਮ ਕਰਦੇ ਹਾਂ, ਗੁਰੂ ਸਾਹਿਬ ਦੇ ਪ੍ਰਤੀ ਆਪਦੇ ਮਨ ਵਿੱਚ ਭੈ ਤੇ ਭਾਉ ਰੱਖਦੇ ਹਾਂ, ਤਾਂ ਫਿਰ ਸਾਨੂੰ ਪਰਮਾਤਮਾ ਜਿਹੜਾ ਹੈ ਬਹੁਤ ਤਰੱਕੀਆਂ ਬਖਸ਼ਦਾ। ਤੇ ਜੇ ਅਸੀਂ ਚਲਾਕੀਆਂ ਕਰਦੇ ਹਾਂ, ਮਤਲਬ ਕਈ ਲੋਕ ਇਹ ਸੋਚ ਲੈਂਦੇ ਵੀ ਚਲੋ ਇਸ਼ਨਾਨ ਕਰਨਾ ਕਿਹੜਾ ਦੂਜੇ ਨੂੰ ਕਿਸੇ ਨੂੰ ਪਤਾ ਚੱਲਿਆ, ਪਰ ਪਰਮਾਤਮਾ ਤਾਂ ਜਾਣਦਾ ਨਾ। ਤੇ ਜੇ ਆਪਾਂ ਉਹਨਾਂ ਦੇ ਸਤਿਕਾਰ ਵਿੱਚ ਕੋਈ ਕਮੀ ਰੱਖਦੇ ਹਾਂ, ਠੀਕ ਹੈ, ਆਪਾਂ ਆਪਣੇ ਮਨ ਤੋਂ ਇੱਕ ਬੜੀ ਪ੍ਰੇਮ ਦੀ ਭਾਵਨਾ ਰੱਖਦੇ ਹਾਂ ਗੁਰੂ ਦੇ ਪ੍ਰਤੀ, ਤਾਂ ਫਿਰ ਆਪਾਂ ਜਿਹੜੀਆਂ ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਨੂੰ ਬੜਾ ਧਿਆਨ ਵਿੱਚ ਰੱਖਦੇ ਹਾਂ। ਤੇ ਇਹ ਛੋਟੀਆਂ-ਛੋਟੀਆਂ ਗੱਲਾਂ ਵੀ ਸਾਡੀ ਜ਼ਿੰਦਗੀ ਤੇ ਬਹੁਤ ਗਹਿਰਾ ਅਸਰ ਪਾਉਂਦੀਆਂ ਤੇ ਇਹ ਸਾਨੂੰ ਪਰਮਾਤਮਾ ਦੇ ਨੇੜੇ ਵੀ ਕਰਦੀਆਂ ਨੇ ਤੇ ਪਰਮਾਤਮਾ ਤੋਂ ਦੂਰ ਵੀ ਕਰਦੀਆਂ ਨੇ। ਠੀਕ ਹੈ, ਆਪਾਂ ਕਿਹੜਾ ਕਿਸੇ ਨੂੰ ਬਾਣੀ ਜਿਹੜਾ ਦਿਖਾਉਣ ਲਈ ਜਪਣੀ ਹੈ, ਆਪਾਂ ਆਪਣੀ ਮਨ ਦੀ ਖੁਸ਼ੀ ਲਈ, ਮਨ ਦੀ ਸ਼ਾਂਤੀ ਲਈ, ਆਪਣੇ ਗੁਰੂ ਨਾਲ ਪ੍ਰੇਮ ਲਈ ਇਹ ਜਪਣੀ ਹੈ। ਸੋ ਜੇ ਆਪਾਂ ਪੂਰਨ ਤੌਰ ਤੇ ਉਹਨਾਂ ਦੇ ਦੱਸੇ ਹੋਏ ਵਚਨਾਂ ਤੇ ਚੱਲਦੇ ਹਾਂ, ਉਹਨਾਂ ਦੇ ਹੁਕਮਾਂ ਨੂੰ ਮੰਨਦੇ ਹਾਂ, ਤਾਂ ਫਿਰ ਗੁਰੂ ਸਾਹਿਬ ਵੀ ਬਹੁਤ ਖੁਸ਼ ਹੁੰਦੇ ਆ। ਦੇਖੋ ਦੁਨਿਆਵੀ ਤੌਰ ਤੇ ਜੇ ਕੋਈ ਬੱਚਾ ਆਪਣੇ ਮਾਂ-ਬਾਪ ਦਾ ਕਹਿਣਾ ਮੰਨਦਾ ਤਾਂ ਆਪਾਂ ਕਿੰਨੇ ਖੁਸ਼ ਹੁੰਦੇ ਆ ਨਾ ਵੀ ਸਾਡੇ ਬੱਚੇ ਨੂੰ ਅਸੀਂ ਇਹ ਗੱਲ ਕਹੀ ਸੀ ਤੇ ਉਹਨੇ ਇਹ ਗੱਲ ਮੰਨੀ। ਤੇ ਸੋਚੋ ਜਿਹੜੀ ਸਾਰੀ ਦੁਨੀਆ ਦਾ ਮਾਤਾ ਪਿਤਾ ਹੈ, ਸਾਰੀ ਦੁਨੀਆ ਦਾ ਕਰਤਾ ਧਰਤਾ ਹੈ, ਤੇ ਜੇ ਆਪਾਂ ਉਸ ਦੀ ਮਾਨ ਮਰਿਆਦਾ, ਉਸ ਦੇ ਸਤਿਕਾਰ ਬਾਰੇ ਸੋਚਦੇ ਹਾਂ ਤੇ ਉਹ ਆਪਾਂ ਹਰ ਕਦਮ ਚੱਕਦੇ ਹਾਂ ਜਿਹਦੇ ਨਾਲ ਉਹਨਾਂ ਦੇ ਸਤਿਕਾਰ ਵਿੱਚ ਵਾਧਾ ਹੋਵੇ, ਤਾਂ ਫਿਰ ਪਰਮਾਤਮਾ ਕਿੰਨਾ ਖੁਸ਼ ਹੋਵੇਗਾ। ਸੋ ਉਮੀਦ ਕਰਦੀ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਆਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।